ਇੱਕ ਵਾਰ ਇੱਕ ਰਾਜਾ ਕਿਸੇ ਫਕੀਰ ਕੋਲ ਗਿਆ ਤੇ ਫਕੀਰ ਨੂੰ ਜਾ ਕੇ ਕਹਿਣ ਲੱਗਾ, ਮੈਨੂੰ ਇੱਕ ਮੁਸ਼ਕਲ ਹੈ, ਕੀ ਤੁਸੀਂ ਮੇਰੀ ਮੁਸ਼ਕਲ ਦੂਰ ਕਰ ਸਕਦੇ ਹੋ? ਤਾਂ ਫਕੀਰ ਨੇ ਕਿਹਾ, ਦੱਸੋ ਤੁਹਾਨੂੰ ਕੀ ਮੁਸ਼ਕਲ ਹੈ? ਤਾਂ ਰਾਜਾ ਫਕੀਰ ਨੂੰ ਕਹਿਣ ਲੱਗਾ ਕਿ ਜਦੋਂ ਮੈਂ ਬਹੁਤ ਜ਼ਿਆਦਾ ਖੁਸ਼ ਹੁੰਨਾ ਤਾਂ ਮੈਂ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਪਾਉਂਦਾ, ਮੈਂ ਇੰਨਾ ਜ਼ਿਆਦਾ ਖੁਸ਼ ਹੁੰਨਾ, ਮੇਰਾ ਨੱਚਣ ਨੂੰ ਦਿਲ ਕਰਦਾ ਹੈ। ਪਰ ਜਦੋਂ ਮੈਂ ਦੁਖੀ ਹੁੰਨਾ, ਮੈਂ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ, ਛੋਟਾ ਜਿਹਾ ਦੁੱਖ ਆਉਣ ਤੇ ਵੀ ਮੈਂ ਢੇਰੀ ਢਾਹ ਕੇ ਬੈਠ ਜਾਂਦਾ। ਕਿ ਤੁਸੀਂ ਕੋਈ ਇਸ ਦਾ ਮੈਨੂੰ ਉਪਾਅ ਦੱਸ ਸਕਦੇ ਹੋ ਕਿ ਖੁਸ਼ੀ ਵੇਲੇ ਮੈਂ ਬਹੁਤਾ ਖੁਸ਼ ਨਾ ਹੋਵਾਂ ਤੇ ਦੁੱਖ ਵੇਲੇ ਵੀ ਮੈਂ ਇਸ ਤਰ੍ਹਾਂ ਢੇਰੀ ਢਾਹ ਕੇ ਨਾ ਬੈਠਾਂ? ਤੇ ਉਸ ਰਾਜੇ ਦੀ ਇਹ ਗੱਲ ਸੁਣ ਕੇ ਫਕੀਰ ਨੇ ਰਾਜੇ ਨੂੰ ਕਿਹਾ, ਹਾਂ, ਮੇਰੇ ਕੋਲ ਤੇਰੀ ਇਸ ਮੁਸ਼ਕਲ ਦਾ ਹੱਲ ਹੈ। ਉਸ ਫਕੀਰ ਨੇ ਰਾਜੇ ਨੂੰ ਇੱਕ ਮੁੰਦਰੀ ਦਿੱਤੀ ਤੇ ਕਿਹਾ, ਇਸ ਨੂੰ ਆਪਣੀ ਉਂਗਲੀ ਵਿੱਚ ਪਹਿਨ ਲੈ, ਜਦੋਂ ਵੀ ਤੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇ ਜਾਂ ਤੈਨੂੰ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋਵੇ ਤਾਂ ਤੂੰ ਇਸ ਮੁੰਦਰੀ ਨੂੰ ਦੇਖਣਾ ਹੈ। ਰਾਜੇ ਨੇ ਫਕੀਰ ਕੋਲੋਂ ਉਹ ਮੁੰਦਰੀ ਪਕੜੀ ਤੇ ਆਪਣੀ ਉਂਗਲ ਵਿੱਚ ਪਾਉਂਦੇ ਹੋਏ ਉਸ ਨੂੰ ਪ੍ਰਣਾਮ ਕੀਤਾ ਤੇ ਉੱਥੋਂ ਚਲਾ ਗਿਆ। ਜਦੋਂ ਵੀ ਰਾਜਾ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦਾ ਸੀ ਜਾਂ ਬਹੁਤ ਜ਼ਿਆਦਾ ਦੁੱਖ ਮਹਿਸੂਸ ਕਰਦਾ ਸੀ ਤਾਂ ਝੱਟ ਉਹ ਮੁੰਦਰੀ ਨੂੰ ਦੇਖਦਾ ਸੀ। ਉਸ ਮੁੰਦਰੀ ਦੇ ਉੱਤੇ ਲਿਖਿਆ ਸੀ, ਇਹ ਸਮਾਂ ਬੀਤ ਹੀ ਜਾਵੇਗਾ। ਕਿਉਂਕਿ ਇਹ ਮੁੰਦਰੀ ਉਸ ਨੂੰ ਯਾਦ ਦਿਵਾਉਂਦੀ ਸੀ ਕਿ ਵਕਤ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਸੁੱਖ ਤੇ ਦੁੱਖ ਚੱਲਦੇ ਰਹਿੰਦੇ ਹਨ, ਕਿ ਜੇ ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ ਹੈ, ਇਸ ਦਾ ਮਤਲਬ ਇਹ ਨਹੀਂ ਹੈ ਕਿ ਸਾਰੀ ਉਮਰ ਹੀ ਚੰਗਾ ਰਹੇਗਾ ਜਾਂ ਸਾਰੀ ਉਮਰ ਹੀ ਮਾੜਾ ਰਹੇਗਾ। ਫਕੀਰ ਦੀਆਂ ਇਹ ਗੱਲਾਂ ਪੱਲੇ ਬੰਨ੍ਹ ਕੇ ਰਾਜੇ ਨੇ ਆਪਣੀ ਜ਼ਿੰਦਗੀ ਖੁਸ਼ਹਾਲ ਤਰੀਕੇ ਨਾਲ ਜਿਊਣੀ ਸ਼ੁਰੂ ਕਰ ਦਿੱਤੀ। ਸੋ ਦੋਸਤੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।